ਪੇਪਰ ਦੇ ਵਿੱਚ ਹੇਰਾਫੇਰੀ ਨੂੰ ਲੈ ਕੇ ਇੱਕ ਪੁਲਿਸ ਮੁਲਾਜ਼ਮ ਜਿਹਦੇ ਨਾਮ ਲੱਗੇ ਨੇ ਜੀ, ਮਾਫ ਕਰਨਾ।
ਪਿਛਲੇ ਕੁਝ ਸਮੇਂ ਦੇ ਵਿੱਚ ਬਲਵਿੰਦਰ ਹੋ ਕੀ ਰਿਹਾ ਹੈ ਕਿ ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀ ਤੇ ਛੋਟੇ ਸਾਰੇ ਬੜੇ ਚਰਚਾ ਦਾ ਵਿਸ਼ਾ ਨੇ। ਕਦੇ ਕਿਸੇ ਨੂੰ ਕਰਪਸ਼ਨ ਦੇ ਵਿੱਚ ਫੜਿਆ ਜਾ ਰਿਹਾ, ਕਦੇ ਕਿਸੇ ਦੇ ਉੱਪਰ ਕਰਪਸ਼ਨ ਕਰਨ ਵਾਲਿਆਂ ਦੇ ਦੋ ਨਾ ਦਾ ਸਾਥ ਦੇਣ ਦੇ ਦੋਸ਼ ਲੱਗਦੇ ਨੇ, ਫਿਰ ਉਹਨਾਂ ਨੂੰ ਮੁਅੱਤਲ ਕੀਤਾ ਜਾਂਦਾ ਹੈ। ਸੋ ਪਿਛਲੇ ਇੱਕ ਡੇਢ ਹਫ਼ਤੇ ਦੇ ਵਿੱਚ ਦੇਖਿਆ ਜਾਵੇ ਤਾਂ ਲਗਾਤਾਰ ਇਹੋ ਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਆਈਆਂ, ਜਿਸ ਤੋਂ ਬਾਅਦ ਲੋਕਾਂ ਨੂੰ ਇਹ ਯਕੀਨ ਹੋ ਗਿਆ ਕਿ ਨਹੀਂ ਜੀ, ਪੰਜਾਬ ਸਰਕਾਰ ਤਾਂ ਜਿਹੜੀ ਉਹ ਕਾਰਵਾਈ ਕਰਦੀ ਹੈ ਤੇ ਕਿਸੇ ਨੂੰ ਵੀ ਐਸੇ ਵਿਅਕਤੀ ਨੂੰ ਨਹੀਂ ਬਖਸ਼ਦੀ ਜਿਹਨੇ ਕੁਛ ਨਾ ਕੁਛ ਗਲਤ ਕੰਮ ਕੀਤਾ ਹੋਵੇ। ਕਹਿੰਦੇ ਬੇਸ਼ੱਕ ਉਹ ਪੰਜਾਬ ਪੁਲਿਸ ਦਾ ਹੀ ਕਿਉਂ ਨਾ ਹੋਵੇ ਕੋਈ ਜਾਂ ਪੰਜਾਬ ਸਰਕਾਰ ਦਾ ਹੀ ਕਿਉਂ ਨਾ ਹੋਵੇ, ਵੱਡੀ ਗੱਲ ਇਹ ਵੀ ਹੈ। ਸੋ ਜਿਹੜਾ ਇਹ ਮਾਮਲਾ ਹੈਗਾ ਬਿਲਕੁਲ ਇਸੇ ਤਰ੍ਹਾਂ ਦਾ ਸਾਹਮਣੇ ਆਇਆ। ਮਾਮਲਾ ਫਿਲੌਰ ਦਾ ਹੈ, ਜਿੱਥੇ ਪੰਜਾਬ ਪੁਲਿਸ ਅਕੈਡਮੀ ਫਿਲੌਰ 'ਚ ਚੱਲ ਰਹੇ ਪੇਪਰ ਦੇ ਦੌਰਾਨ ਬਠਿੰਡਾ ਦੇ ਹੈੱਡ ਕਾਂਸਟੇਬਲ ਫੈਜ਼ ਮੁਹੰਮਦ ਨੂੰ ਪੇਪਰ ਦੀ ਧੋਖਾਧੜੀ ਕਰਦੇ ਰੰਗੇ ਹੱਥੀਂ ਜਿਹੜਾ ਉਹ ਫੜਿਆ ਗਿਆ। ਉਨੱਤੀ ਮਈ ਨੂੰ ਇਹ ਘਟਨਾ ਵਾਪਰੀ, ਜਿਸ ਤੋਂ ਬਾਅਦ ਹੁਣ ਇੰਟਰਮੀਡੀਏਟ ਸਕੂਲ ਕੋਰਸ ਪੂਰਾ ਕੀਤੇ ਬਿਨਾਂ ਵਾਪਸ ਹੈ ਜਿਹੜਾ ਉਹ ਭੇਜ ਦਿੱਤਾ ਗਿਆ। ਮਤਲਬ ਹੁਣ ਇਸ ਪੇਪਰ ਨੂੰ ਲੈ ਕੇ ਅੱਗੇ ਕਿਸ ਤਰ੍ਹਾਂ ਦੀ ਕਾਰਵਾਈ ਹੋਏਗੀ ਇਹ ਦੇਖਣਾ ਹੋਏਗਾ।